ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਤੁਹਾਨੂੰ ਜਿਹੜੀ ਮੱਲਚਿੰਗ ਵਿਧੀ ਦੇ ਨਾਲ ਕਣਕ ਦੀ ਬਿਜਾਈ ਕੀਤੀ ਗਈ ਸੀ, ਉਹਦੇ ਬਾਰੇ 'ਚ ਪਹਿਲਾਂ ਹੀ ਵੀਡੀਓ ਪਾਈ ਸੀ ਮੈਂ, ਤੇ ਅੱਜ ਦੁਬਾਰਾ ਫਿਰ ਵੀਡੀਓ ਬਣਾ ਰਿਹਾ ਸੀ। ਸ਼ਾਇਦ ਕੈਮਰੇ ਦੇ ਵਿੱਚ ਥੋੜ੍ਹੀ ਆ ਰਹੀ ਹੋਵੇ, ਬਾਕੀ ਤੁਹਾਨੂੰ ਬੈਠ ਕੇ ਦਿਖਾ ਰਿਹਾ। ਇਹ ਕਣਕ ਅੱਜ 2 ਤਰੀਕ ਦੀ ਬਿਜਾਈ ਸੀ ਤੇ 17 ਦਿਨਾਂ ਦੀ ਕਣਕ ਹੋ ਗਈ ਅੱਜ। ਅੱਜ 19 ਤਰੀਕ ਨੂੰ ਮੈਂ ਵੀਡੀਓ ਸ਼ੂਟ ਕਰ ਰਿਹਾ। ਤੇ ਇਹ ਕਣਕ ਅੱਜ ਦੋ ਦੋ ਤਿੰਨ ਤਿੰਨ ਪੱਤੇ, ਕਿਸੇ ਬੂਟੇ ਨੂੰ ਚਾਰ ਚਾਰ ਪੱਤੇ ਵੀ ਹੋ ਚੁੱਕੇ ਆ 17 ਦਿਨਾਂ ਦੀ ਕਣਕ ਨੂੰ। ਬਹੁਤ ਹੈਰਾਨੀ ਦੀ ਗੱਲ ਹੈ ਜੀ, ਇੱਕ ਬਹੁਤ ਵਧੀਆ ਤਰੀਕਾ ਜੀ ਇਹ ਬਿਜਾਈ ਦਾ ਤੇ ਪਰਾਲੀ ਦੀ ਸਾਂਭ ਸੰਭਾਲ ਦਾ ਸਭ ਤੋਂ ਸਸਤਾ, ਤੇ ਮੇਰੇ ਹਿਸਾਬ ਦੇ ਨਾਲ ਤਾਂ ਇਹ ਆਉਣ ਵਾਲਾ ਫਿਊਚਰ ਆ ਕਣਕ ਦੀ ਬਿਜਾਈ ਦਾ ਤੇ ਪਰਾਲੀ ਨੂੰ ਸਾਂਭਣ ਦਾ। ਤੁਸੀਂ ਦੂਰ ਤੱਕ ਦੇਖ ਰਹੇ ਹੋ, ਬਹੁਤ ਵਧੀਆ ਕਣਕ ਉੱਗੀ ਆ ਜੀ ਇਹ। ਜੇ ਆਪਾਂ ਇਹਦੀ ਬਿਜਾਈ ਦੀ ਗੱਲ ਕਰਾਂ ਮੈਂ ਤੇ ਵੈਸੇ ਤਾਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ, ਪਰ ਮੈਂ ਜਿਹੜੇ ਕੋਈ ਪਹਿਲੀ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਉਹਨਾਂ ਦੇ ਵਾਸਤੇ ਇਸ ਨੂੰ ਦੱਸ ਦੇਵਾਂ ਕਣਕ ਦੀ ਬਿਜਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਜੇ ਐਸਐਮਐਸ ਨਾਲ ਵਢਾਇਆ ਹੋਇਆ ਝੋਨਾ ਤੇ ਠੀਕ ਆ, ਨਹੀਂ ਵਢਾਇਆ ਤੇ ਆਪਾਂ ਨੂੰ ਲਾਈਨਾਂ ਖਿਲਾਰਨੀਆਂ ਪੈਣਗੀਆਂ। ਤੇ ਲਾਈਨਾਂ ਨੂੰ ਡੰਡਿਆਂ ਨਾਲ ਖਿਲਾਰ ਸਕਦੇ ਹਾਂ ਜਾਂ ਆਪਾਂ ਉੱਚਾ ਰੱਖ ਕੇ ਰੀਪਰ ਕੱਲੀਆਂ ਲਾਈਨਾਂ 'ਤੇ ਮਾਰ ਸਕਦੇ ਹਾਂ। ਉਸ ਤੋਂ ਬਾਅਦ ਵਿੱਚ ਬੀਜ ਤੇ ਖਾਦ ਦਾ ਆਪਾਂ ਛੱਟਾ ਮਾਰਨਾ ਦੋਹਰਾ, ਤੇ ਛੱਟਾ ਮਾਰਨ ਤੋਂ ਬਾਅਦ ਵਿੱਚ ਆਪਾਂ ਰੀਪਰ ਮਾਰਨਾ ਥੋੜ੍ਹਾ ਉੱਚਾ ਰੱਖ ਕੇ। ਇਹ ਤੁਸੀਂ ਦੇਖ ਰਹੇ ਹੋ ਥੋੜ੍ਹੇ ਜਿਹੇ ਬੁੱਥੇ 'ਚ ਉੱਚੇ ਕੱਟੇ ਹੋਏ ਆ। ਉੱਚਾ ਰੱਖ ਕੇ ਰੀਪਰ ਮਾਰ ਕੇ, ਕਿਉਂਕਿ ਫਿਰ ਜੇ ਨੀਵਾਂ ਰੱਖ ਕੇ ਮਾਰਦੇ ਆ ਤੇ ਫਿਰ ਦਾਣੇ ਇਕੱਠੇ ਹੁੰਦੇ ਆ ਜਾਂ ਦਾਣਿਆਂ ਨੂੰ ਹਵਾ ਵੱਜ ਵੱਜ ਕੇ ਤੇ ਰੀਪਰ ਮਾਰਨ ਤੋਂ ਬਾਅਦ ਵਿੱਚ ਫਿਰ ਆਪਾਂ ਜਿਹੜੀ ਕੋਈ ਵੱਡੀ ਢੇਰੀ ਹੋਊਗੀ, ਉਹ ਆਪਾਂ ਢੇਰੀ ਖਿਲਾਰ ਦੇਣੀ ਆ। ਢੇਰੀ ਖਿਲਾਰਨ ਤੋਂ ਬਾਅਦ ਵਿੱਚ ਫਿਰ ਆਪਾਂ ਇਸ ਨੂੰ ਪਾਣੀ ਲਗਾਉਣਾ, ਤੇ ਪਾਣੀ ਲਗਾਉਣਾ ਪਤਲਾ, ਜਿਹੜਾ ਕਿ 24 ਘੰਟਿਆਂ ਦੇ ਵਿੱਚ, ਵੱਧ ਤੋਂ ਵੱਧ 48 ਘੰਟੇ। ਕੋਸ਼ਿਸ਼ ਕਰੋ ਘੱਟ ਤੋਂ ਘੱਟ ਜਿੰਨਾ ਵੀ ਟਾਈਮ ਪਾਣੀ ਰੁਕੇ, ਨਹੀਂ ਤਾਂ ਬੀਜ ਗਲਣ ਦੀ ਸਮੱਸਿਆ ਆ ਸਕਦੀ ਹੈ ਜੀ। ਤੇ ਹੁਣ ਤੱਕ ਆਪਾਂ 13 ਕਿੱਲਿਆਂ ਦੇ ਵਿੱਚ ਬਿਜਾਈ ਕਰ ਚੁੱਕੇ ਹਾਂ, ਤੇ ਪਿਛਲੇ ਸਾਲ ਵੀ 2.5 ਕਿੱਲਿਆਂ ਦੇ ਵਿੱਚ ਬਿਜਾਈ ਕੀਤੀ ਸੀ, ਬਹੁਤ ਵਧੀਆ ਝਾੜ ਰਿਹਾ। ਤੇ ਥੋੜ੍ਹੀ ਬਹੁਤੀ ਕਰੋ, ਜੇ ਹਜੇ ਵੀ ਕਿਸੇ ਦੇ ਕੋਲੇ ਪਰਾਲੀ ਬੁੱਥੇ ਮਤਲਬ ਖੜ੍ਹੇ ਆ ਬਾਸਮਤੀ ਵਗੈਰਾ ਦੇ, ਤੇ ਬਿਜਾਈ ਜ਼ਰੂਰ ਕਰੋ। ਥੋੜ੍ਹੇ ਥਾਂ ਦੇ ਵਿੱਚ ਕਰਕੇ ਵੇਖ ਲਓ, ਕਿੱਲਾ 2 ਕਿੱਲੇ 'ਚ, ਕਿਉਂਕਿ ਇੱਕ ਵਾਰੀ ਤੁਸੀਂ ਬਿਜਾਈ ਕਰੋਗੇ ਆਪ ਤੇ ਫਿਰ ਹੀ ਤੁਹਾਨੂੰ ਅਗਾਂਹ ਪਤਾ ਲੱਗੂਗਾ ਕਿਸ ਤਰ੍ਹਾਂ ਦਾ ਤਜਰਬਾ ਤੁਹਾਡਾ ਰਹਿੰਦਾ ਹੈ। ਇਸ ਕਰਕੇ ਮੇਰੇ ਹਿਸਾਬ ਦੇ ਨਾਲ ਤਾਂ ਬਹੁਤ ਵਧੀਆ ਤਰੀਕਾ ਹੈਗਾ ਜੀ। ਇਸ ਵਾਰ ਪੰਜਾਬ ਦੇ ਵਿੱਚ ਬਹੁਤ ਵੱਧ ਬਿਜਾਈ ਹੋਈ ਹੈ ਇਸ ਤਰੀਕੇ ਦੇ ਨਾਲ। ਤੇ ਥੋੜ੍ਹਾ ਬਹੁਤਾ ਏਰੀਆ ਜ਼ਰੂਰ ਬੀਜਿਆ ਕਰੋ, ਇਸ ਵਾਰੀ ਨਹੀਂ ਬੀਜਿਆ ਤੇ ਅਗਲੀ ਵਾਰੀ ਬੀਜੋ, ਬਿਜਾਈ ਕਰੋ।
ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹੋਰ ਲੋਕਾਂ ਤੱਕ ਵੀ ਪਹੁੰਚਾਓ, ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਬਿਨਾਂ ਅੱਗ ਲਾਉਣ ਤੋਂ ਇੱਕ ਸਭ ਤੋਂ ਸਸਤਾ, ਬਿਲਕੁਲ ਜ਼ੀਰੋ ਖਰਚੇ ਵਾਲਾ ਵਧੀਆ ਤਰੀਕਾ ਹੈਗਾ ਜੀ। ਚੈਨਲ ਨੂੰ ਲਾਲ ਬਟਨ ਨੱਪ ਕੇ ਸਬਸਕ੍ਰਾਈਬ ਵੀ ਕਰੋ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ। ਬਹੁਤ ਬਹੁਤ ਧੰਨਵਾਦ।